ਵਿਆਹੀਆਂ ਹੋਈਆਂ ਔਰਤਾਂ ਭੁੱਲ ਕੇ ਵੀ ਨਾ ਪਾਉਣ ਇਹ ਗਹਿਣੇ। ਦੋਸਤੋ, ਔਰਤਾਂ ਲਈ ਸ਼ਿੰਗਾਰ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਇਸ ਦੇ ਲਈ ਔਰਤਾਂ ਕਈ ਚੀਜ਼ਾਂ ਦਾ ਪ੍ਰਯੋਗ ਕਰਦੀਆਂ ਹਨ, ਜਿਸ ਵਿੱਚ ਗਹਿਣੇ ਸਭ ਤੋਂ ਮਹੱਤਵਪੂਰਨ ਮੰਨੇ ਜਾਂਦੇ ਹਨ। ਪਰ ਦੋਸਤੋ, ਕੁਝ ਗਹਿਣੇ ਇਸ ਤਰ੍ਹਾਂ ਦੇ ਹੁੰਦੇ ਹਨ ਜਿਨ੍ਹਾਂ ਨੂੰ ਵਿਆਹ ਤੋਂ ਬਾਅਦ ਭੁੱਲ ਕੇ ਵੀ ਨਹੀਂ ਪਾਉਣਾ ਚਾਹੀਦਾ, ਨਹੀਂ ਤਾਂ ਉਸਦੇ ਪਤੀ ਨੂੰ ਦੁੱਖ ਉਠਾਉਣੇ ਪੈ ਸਕਦੇ ਹਨ। ਇੱਥੋਂ ਤੱਕ ਕਿ ਪਤੀ ਦੀ ਮੌਤ ਵੀ ਹੋ ਸਕਦੀ ਹੈ। ਇਸੇ ਦੇ ਨਾਲ ਕੁਝ ਇਸ ਤਰ੍ਹਾਂ ਦੀਆਂ ਗਲਤੀਆਂ ਹਨ ਜੋ ਔਰਤਾਂ ਕਰਦੀਆਂ ਹਨ, ਜੋ ਉਹਨਾਂ ਦੇ ਘਰ ਦੀ ਬਰਬਾਦੀ ਦਾ ਕਾਰਨ ਬਣਦੀਆਂ ਹਨ। ਸ਼ਾਸਤਰਾਂ ਤੇ ਪੁਰਾਣਾਂ 'ਚ ਦੱਸਿਆ ਗਿਆ ਹੈ ਕਿ ਔਰਤਾਂ ਦੇ ਸੋਲਾਂ ਸ਼ਿੰਗਾਰ ਕਰਨ ਨਾਲ ਉਸਦੇ ਪਤੀ ਦੀ ਕਿਸਮਤ 'ਚ ਵਾਧਾ ਹੁੰਦਾ ਹੈ। ਦੋਸਤੋ, ਸ਼ਾਸਤਰਾਂ 'ਚ ਦੱਸਿਆ ਗਿਆ ਹੈ ਕਿ ਹਰ ਸੁਹਾਗਣ ਔਰਤ ਲਈ ਉਸ ਦਾ ਮੰਗਲ ਸੂਤਰ, ਮੱਥੇ ਦਾ ਸਿੰਧੂਰ ਤੇ ਹੱਥਾਂ ਦੀਆਂ ਚੂੜੀਆਂ, ਇਹਨਾਂ ਤਿੰਨਾਂ ਚੀਜ਼ਾਂ ਦਾ ਬਹੁਤ ਮਹੱਤਵ ਹੁੰਦਾ ਹੈ। ਜੇਕਰ ਔਰਤ ਚੰਗੀ ਤਰ੍ਹਾਂ ਇਸਤੇਮਾਲ ਕਰੇ ਤਾਂ ਉਸ ਦਾ ਪਤੀ ਧਨਵਾਨ ਬਣ ਜਾਂਦਾ ਹੈ। ਜੇਕਰ ਕੋਈ ਔਰਤ ਆਪਣੇ ਪਤੀ ਦੇ ਨਾਮ ਦਾ ਸ਼ਿੰਗਾਰ ਕਰਦੀ ਹੈ ਤਾਂ ਉਸ ਦੀ ਉਮਰ ਲੰਮੀ ਹੁੰਦੀ ਹੈ ਤੇ ਉਸ ਦੀ ਕਿਸਮਤ ਚਮਕਦੀ ਹੈ। ਪਰ ਜੇਕਰ ਉਹ ਆਪਣੇ ਸ਼ਿੰਗਾਰ 'ਚ ਕੁਝ ਇਹੋ ਜਿਹੇ ਗਹਿਣੇ ਪਾ ਲੈਂਦੀ ਹੈ ਜਿਸ ਨੂੰ ਵਾਸਤੂ ਤੇ ਪੁਰਾਣਾਂ ਅਨੁਸਾਰ ਬਿਲਕੁਲ ਵੀ ਸ਼ੁਭ ਨਹੀਂ ਮੰਨਿਆ ਜਾਂਦਾ, ਤਾਂ ਉਸਦੇ ਪਤੀ ਦੀ ਕਿਸਮਤ ਖਰਾਬ ਹੋ ਜਾਂਦੀ ਹੈ। ਤਾਂ ਆਓ ਜਾਣਦੇ ਹਾਂ ਉਹ ਕਿਹੜੇ ਗਹਿਣੇ ਹਨ ਜੋ ਸੁਹਾਗਣ ਔਰਤ ਨੂੰ ਭੁੱਲ ਕੇ ਵੀ ਨਹੀਂ ਪਾਉਣੇ ਚਾਹੀਦੇ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਮਾਤਾ ਪਾਰਵਤੀ ਦਾ ਆਸ਼ੀਰਵਾਦ ਤੁਹਾਡੇ ਤੇ ਹਮੇਸ਼ਾ ਬਣਿਆ ਰਹੇ, ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਨਾ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਪਾਰਵਤੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ। ਦੋਸਤੋ, ਸਾਡੇ ਸ਼ਾਸਤਰਾਂ 'ਚ ਕੰਨ ਬਿਨਵਾਉਣ ਦੇ ਸੰਸਕਾਰ ਬਾਰੇ ਦੱਸਿਆ ਗਿਆ ਹੈ ਕਿ ਕਿਸੇ ਵੀ ਕੁੜੀ ਦਾ ਕੰਨ ਬਿੰਨਣ ਦਾ ਸੰਸਕਾਰ ਤਾਂ ਹੀ ਕਰਨਾ ਚਾਹੀਦਾ ਹੈ ਜਦ ਉਸ ਦੀ ਉਮਰ ਕਲੀ ਦੇ ਜੋਟ 'ਚ ਹੋਵੇ, ਜਿਵੇਂ ਕਿ ਤਿੰਨ ਸਾਲ, ਪੰਜ ਸਾਲ, ਸੱਤ ਸਾਲ, ਨੌ ਸਾਲ ਜਾਂ ਫਿਰ ਗਿਆਰਾਂ ਸਾਲ। ਇਸੇ ਤਰ੍ਹਾਂ ਅੱਗੇ ਵਧਦੇ ਹੋਏ ਸਾਲਾਂ 'ਚ ਹੋ ਜਾਣਾ ਚਾਹੀਦਾ ਹੈ। ਇਸੇ ਦੇ ਨਾਲ ਇਸ ਗੱਲ ਦਾ ਵੀ ਧਿਆਨ ਰੱਖੋ ਕਿ ਕੁੜੀਆਂ ਦੇ ਕੰਨ 'ਚ ਜਦੋਂ ਛੇਦ ਕੀਤਾ ਜਾ ਰਿਹਾ ਹੋਵੇ ਤਾਂ ਪਹਿਲਾਂ ਖੱਬੇ ਕੰਨ 'ਚ ਕਰਨਾ ਚਾਹੀਦਾ ਹੈ, ਕਿਉਂਕਿ ਇਸ ਤਰ੍ਹਾਂ ਕਰਨਾ ਸ਼ੁਭ ਮੰਨਿਆ ਜਾਂਦਾ ਹੈ। ਇਸੇ ਦੇ ਨਾਲ ਸ਼ਾਸਤਰਾਂ 'ਚ ਕੁੜੀਆਂ ਦੇ ਬਾਰੇ ਦੱਸਿਆ ਗਿਆ ਹੈ ਕਿ ਜੇਕਰ ਕੁੜੀ ਦਾ ਨੱਕ ਬਿੰਨਣਾ ਹੋਵੇ ਤਾਂ ਉਸਦੇ ਖੱਬੇ ਪਾਸੇ ਦੀ ਨੱਕ 'ਚ ਛੇਦ ਕਰਨਾ ਚਾਹੀਦਾ ਹੈ, ਸੱਜੇ ਪਾਸੇ ਨੱਕ 'ਚ ਛੇਦ ਨਹੀਂ ਕਰਨਾ ਚਾਹੀਦਾ। ਇਸ ਨਾਲ ਉਸਦੀ ਕੁੰਡਲੀ ਦੇ ਗ੍ਰਹਿ ਖਰਾਬ ਹੋ ਸਕਦੇ ਹਨ ਤੇ ਕਈ ਸਰੀਰਕ ਬਿਮਾਰੀਆਂ ਵੀ ਲੱਗ ਸਕਦੀਆਂ ਹਨ। ਹਰ ਕੁੜੀ ਨੂੰ ਨੱਕ ਤੇ ਕੰਨ ਜ਼ਰੂਰ ਬਿਨਵਾਉਣੇ ਚਾਹੀਦੇ ਹਨ, ਕਿਉਂਕਿ ਇਸ ਨਾਲ ਉਹਨਾਂ ਦੀ ਬੁੱਧੀ ਤੇ ਸ਼ਕਤੀ 'ਚ ਵਾਧਾ ਹੁੰਦਾ ਹੈ ਤੇ ਮਾਂ ਲਕਸ਼ਮੀ ਦੀ ਕਿਰਪਾ ਉਹਨਾਂ ਤੇ ਹਮੇਸ਼ਾ ਬਣੀ ਰਹਿੰਦੀ ਹੈ। ਇਸ ਨਾਲ ਉਹਨਾਂ ਦੀ ਕੁੰਡਲੀ ਦੇ ਦੋਸ਼ ਵੀ ਖਤਮ ਹੋ ਜਾਂਦੇ ਹਨ। ਦੋਸਤੋ, ਆਓ ਜਾਣਦੇ ਹਾਂ ਕਿ ਔਰਤਾਂ ਤੇ ਕੁੜੀਆਂ ਨੂੰ ਕੰਨ 'ਚ ਕਿਹੜੇ ਕੁੰਡਲ ਬਿਲਕੁਲ ਵੀ ਨਹੀਂ ਪਾਉਣੇ ਚਾਹੀਦੇ, ਜਿਸ ਨਾਲ ਉਹਨਾਂ ਨੂੰ ਪਾਪ ਲੱਗਦਾ ਹੈ।
ਦੋਸਤੋ, ਬਾਜ਼ਾਰ ਵਿੱਚ ਕਈ ਤਰ੍ਹਾਂ ਦੇ ਕੁੰਡਲ ਮਿਲਦੇ ਹਨ, ਜਿਸ ਵਿੱਚ ਕਈ ਸਾਰੇ ਨਕਲੀ ਧਾਤੂ ਦੇ ਬਣੇ ਹੁੰਦੇ ਹਨ, ਜਿਨ੍ਹਾਂ ਨੂੰ ਕਈ ਔਰਤਾਂ ਬਿਨਾਂ ਸੋਚੇ ਸਮਝੇ ਪਹਿਨ ਲੈਂਦੀਆਂ ਹਨ। ਇਸ ਦੇ ਬਾਰੇ ਉਹਨਾਂ ਨੂੰ ਪਤਾ ਨਹੀਂ ਹੁੰਦਾ, ਪਰ ਇਸ ਨਾਲ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਵਾਸਤੂ ਸ਼ਾਸਤਰ 'ਚ ਦੱਸਿਆ ਗਿਆ ਹੈ ਕਿ ਜੇਕਰ ਕੋਈ ਔਰਤ ਜਾਂ ਕੁੜੀ ਨੂੰ ਨਵੇਂ-ਨਵੇਂ ਕੁੰਡਲ ਧਾਰਨ ਕਰਨ ਦਾ ਸ਼ੌਂਕ ਹੈ ਤਾਂ ਤੁਸੀਂ ਉਸ ਨੂੰ ਕੁਝ ਸਮੇਂ ਲਈ ਪਾ ਸਕਦੇ ਹੋ, ਪਰ ਨਕਲੀ ਧਾਤੂ ਨੂੰ ਜ਼ਿਆਦਾ ਸਮੇਂ ਲਈ ਆਪਣੇ ਕੰਨ ਜਾਂ ਫਿਰ ਨੱਕ ਵਿੱਚ ਪਾ ਕੇ ਨਾ ਰੱਖੋ। ਜੇਕਰ ਤੁਹਾਨੂੰ ਲੰਬੇ ਸਮੇਂ ਲਈ ਕੋਈ ਕੁੰਡਲ ਪਾਉਣਾ ਪਵੇ ਤਾਂ ਤੁਹਾਨੂੰ ਚਾਂਦੀ ਜਾਂ ਫਿਰ ਸੋਨੇ ਦਾ ਹੀ ਪ੍ਰਯੋਗ ਕਰਨਾ ਚਾਹੀਦਾ ਹੈ। ਜੇਕਰ ਤੁਸੀਂ ਆਪਣੇ ਨੱਕ ਜਾਂ ਕੰਨ 'ਚ ਕਿਸੇ ਹੋਰ ਧਾਤੂ ਨੂੰ ਪਾਉਂਦੇ ਹੋ ਤਾਂ ਇਸ ਨਾਲ ਤੁਹਾਨੂੰ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ ਤੁਹਾਡੀ ਕਿਸਮਤ ਦੇ ਵਿਗੜਨ ਦੀ ਸੰਭਾਵਨਾ ਰਹਿੰਦੀ ਹੈ ਤੇ ਤੁਹਾਡੇ ਉੱਪਰ ਕਈ ਤਰ੍ਹਾਂ ਦੇ ਗ੍ਰਹਿ ਦੋਸ਼ ਵੀ ਲੱਗ ਸਕਦੇ ਹਨ। ਜੇਕਰ ਵਿਆਹੀ ਹੋਈ ਔਰਤ ਕਿਸੇ ਵੀ ਨਕਲੀ ਧਾਤੂ ਦਾ ਕੁੰਡਲ ਪਾਉਂਦੀ ਹੈ ਤਾਂ ਉਸਦੇ ਪਤੀ ਦੀ ਕਿਸਮਤ ਤੇ ਗਹਿਰਾ ਪ੍ਰਭਾਵ ਦੇਖਣ ਨੂੰ ਮਿਲਦਾ ਹੈ, ਉਸ ਨੂੰ ਗੰਭੀਰ ਬਿਮਾਰੀ ਜਕੜ ਲੈਂਦੀ ਹੈ। ਇਸੇ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਕਿਸੇ ਵੀ ਕੁੜੀ ਜਾਂ ਫਿਰ ਔਰਤ ਨੂੰ ਕਦੇ ਵੀ ਆਪਣੇ ਕੰਨ, ਨੱਕ ਦੇ ਛੇਦ ਨੂੰ ਖਾਲੀ ਨਹੀਂ ਰੱਖਣਾ ਚਾਹੀਦਾ। ਜੇਕਰ ਤੁਹਾਡੇ ਕੋਲ ਕੁੰਡਲ ਨਹੀਂ ਹਨ ਤਾਂ ਤੁਸੀਂ ਨਿੰਮ ਦੇ ਪੇੜ ਦੀ ਛੋਟੀ ਜਿਹੀ ਡੰਡੀ ਨੂੰ ਕੰਨ ਜਾਂ ਫਿਰ ਨੱਕ 'ਚ ਪਾ ਸਕਦੇ ਹੋ। ਤੁਸੀਂ ਆਪਣੇ ਵੱਡੇ ਬਜ਼ੁਰਗਾਂ ਜਾਂ ਫਿਰ ਨਾਨੀ ਦਾਦੀ ਨੂੰ ਇਹ ਕਹਿੰਦੇ ਹੋਏ ਸੁਣਿਆ ਹੋਵੇਗਾ ਕਿ ਕੰਨ ਜਾਂ ਫਿਰ ਨੱਕ ਨੂੰ ਖਾਲੀ ਨਹੀਂ ਛੱਡਣਾ ਚਾਹੀਦਾ, ਨਹੀਂ ਤਾਂ ਅਨਰਥ ਹੋ ਜਾਂਦਾ ਹੈ। ਦੋਸਤੋ, ਸ਼ਾਸਤਰਾਂ 'ਚ ਦੱਸਿਆ ਗਿਆ ਹੈ ਕਿ ਕਿਸੇ ਵਿਅਕਤੀ ਨੂੰ ਸਭ ਤੋਂ ਭਾਰੀ ਦੋਸ਼ ਉਦੋਂ ਲੱਗਦਾ ਹੈ ਜਦੋਂ ਕਿਸੇ ਦੂਜੇ ਵਿਅਕਤੀ ਦੀ ਚੀਜ਼ ਦਾ ਇਸਤੇਮਾਲ ਕਰਦਾ ਹੈ। ਖਾਸ ਕਰ ਜੇਕਰ ਕੋਈ ਸੁਹਾਗਣ ਔਰਤ ਆਪਣੇ ਸੁਹਾਗ ਦੇ ਸਮਾਨ ਜਾਂ ਫਿਰ ਸੋਲਾਂ ਸ਼ਿੰਗਾਰ ਕਿਸੇ ਦੂਜੀ ਔਰਤ ਤੋਂ ਮੰਗ ਕੇ ਇਸਤੇਮਾਲ ਕਰਦੀ ਹੈ, ਜਿਵੇਂ ਕਿ ਕਿਸੇ ਹੋਰ ਔਰਤ ਤੋਂ ਮੰਗੀ ਹੋਈ ਕੰਨ ਦੀ ਬਾਲੀ ਆਪਣੇ ਕੰਨ 'ਚ ਪਾਉਂਦੀ ਹੈ, ਤਾਂ ਇਹ ਇੱਕ ਘੋਰ ਅਪਰਾਧ ਮੰਨਿਆ ਜਾਂਦਾ ਹੈ। ਇਸ ਨਾਲ ਉਸਦਾ ਵਿਆਹੁਤਾ ਜੀਵਨ ਖਰਾਬ ਹੋ ਸਕਦਾ ਹੈ ਤੇ ਕਈ ਤਰ੍ਹਾਂ ਦੇ ਦੋਸ਼ ਲੱਗ ਸਕਦੇ ਹਨ। ਕਿਸੇ ਦਾ ਵੀ ਮੰਗਲ ਸੂਤਰ ਨਹੀਂ ਪਾਉਣਾ ਚਾਹੀਦਾ, ਨਹੀਂ ਤਾਂ ਤੁਹਾਡੇ ਆਪਣੇ ਵਿਆਹੁਤਾ ਜੀਵਨ ਤੇ ਬੁਰੇ ਪ੍ਰਭਾਵ ਦੇਖਣ ਨੂੰ ਮਿਲ ਸਕਦੇ ਹਨ। ਖਾਸ ਕਰਕੇ ਜੇਕਰ ਤੁਸੀਂ ਕਿਸੇ ਹੋਰ ਔਰਤ ਤੋਂ ਮੰਗ ਕੇ ਚੂੜੀਆਂ, ਸਿੰਧੂਰ ਜਾਂ ਫਿਰ ਕੰਨ ਦੀਆਂ ਬਾਲੀਆਂ ਪਾਉਂਦੇ ਹੋ ਤਾਂ ਸਾਵਧਾਨ ਹੋ ਜਾਓ ਤੇ ਤੁਸੀਂ ਵੀ ਕਿਸੇ ਤੋਂ ਇਹ ਚੀਜ਼ ਨਾ ਲਓ ਤੇ ਨਾ ਹੀ ਆਪਣੇ ਸ਼ਿੰਗਾਰ ਦੀ ਚੀਜ਼ ਕਿਸੇ ਹੋਰ ਨੂੰ ਦਿਓ। ਦੋਸਤੋ, ਵਿਆਹੁਤਾ ਔਰਤ ਆਪਣੇ ਪੈਰਾਂ ਵਿੱਚ ਦੀਆਂ ਤਿੰਨ ਉਂਗਲਾਂ 'ਚ ਬਿਛੂਏ ਪਾਉਂਦੀਆਂ ਹਨ। ਦੋਸਤੋ, ਔਰਤਾਂ ਬਿਛੂਏ ਸਿਰਫ ਸੋਲਾਂ ਸ਼ਿੰਗਾਰ ਲਈ ਨਹੀਂ ਪਾਉਂਦੀਆਂ, ਸਗੋਂ ਸ਼ਾਸਤਰਾਂ ਵਿੱਚ ਦੱਸਿਆ ਗਿਆ ਹੈ ਕਿ ਬਿਛੂਏ ਪਾਉਣ ਨਾਲ ਪਤੀ ਤੇ ਪਤਨੀ ਵਿੱਚ ਪਿਆਰ ਵੱਧਦਾ ਹੈ ਤੇ ਉਹਨਾਂ ਦੇ ਰਿਸ਼ਤੇ ਵਿੱਚ ਹਮੇਸ਼ਾ ਮਿਠਾਸ ਬਣੀ ਰਹਿੰਦੀ ਹੈ।
ਜੋ ਔਰਤ ਬਿਛੂਏ ਨਹੀਂ ਪਾਉਂਦੀ, ਉਸਦੇ ਪਤੀ ਦੀ ਉਮਰ ਘਟਦੀ ਚਲੀ ਜਾਂਦੀ ਹੈ। ਇਸ ਦੇ ਨਾਲ ਬਿਛੂਏ ਪਾਉਣ ਦੇ ਪਿੱਛੇ ਸਾਇੰਟਿਸਟ ਦੱਸਦੇ ਹਨ ਕਿ ਇਸ ਨਾਲ ਥਾਇਰਡ ਦੀ ਸੰਭਾਵਨਾ ਵੀ ਘੱਟ ਹੁੰਦੀ ਹੈ ਤੇ ਗਰਭ ਵਿੱਚ ਸਹੀ ਢੰਗ ਨਾਲ ਖੂਨ ਦਾ ਸੰਚਾਰ ਹੁੰਦਾ ਰਹਿੰਦਾ ਹੈ। ਅੱਜ ਕੱਲ੍ਹ ਦੇ ਬਦਲਦੇ ਫੈਸ਼ਨ ਕਾਰਨ ਔਰਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾਉਣ 'ਚ ਸ਼ਰਮ ਮਹਿਸੂਸ ਕਰਦੀਆਂ ਹਨ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾਉਣ ਤੋਂ ਪਰਹੇਜ਼ ਕਰਦੀਆਂ ਹਨ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹਨਾਂ ਨੂੰ ਨਾ ਪਾ ਕੇ ਉਹ ਕਿੰਨੇ ਕਸ਼ਟਾਂ ਨੂੰ ਆਪਣੀ ਜ਼ਿੰਦਗੀ ਵਿੱਚ ਬੁਲਾ ਰਹੀਆਂ ਹਨ। ਦੋਸਤੋ, ਤੁਹਾਨੂੰ ਆਪਣੇ ਪੈਰਾਂ ਵਿੱਚ ਹਮੇਸ਼ਾ ਚਾਂਦੀ ਦੇ ਬਿਛੂਏ ਹੀ ਪਾਉਣੇ ਚਾਹੀਦੇ ਹਨ। ਬਿਛੂਏ ਜੇਕਰ ਮੱਛਲੀ ਦੇ ਆਕਾਰ ਦੀ ਹੁੰਦੇ ਹਨ ਤਾਂ ਸਭ ਤੋਂ ਜ਼ਿਆਦਾ ਅਸਰਦਾਰ ਤੇ ਪ੍ਰਭਾਵਸ਼ਾਲੀ ਮੰਨੇ ਜਾਂਦੇ ਹਨ। ਦੋਸਤੋ, ਤੁਸੀਂ ਦੇਖਿਆ ਹੋਵੇਗਾ ਕਿ ਘਰ 'ਚ ਸਾਡੀਆਂ ਨਾਨੀਆਂ ਦਾਦੀਆਂ ਵੀ ਬਿਛੂਏ ਤੇ ਪੰਜੇਬ ਪਾਉਂਦੀਆਂ ਸਨ, ਉਹ ਵੀ ਘੁੰਗਰੂਆਂ ਵਾਲੀ, ਕਿਉਂਕਿ ਘੁੰਗਰੂਆਂ ਦੀ ਆਵਾਜ਼ ਮਾਂ ਲਕਸ਼ਮੀ ਨੂੰ ਆਕਰਸ਼ਿਤ ਕਰਦੀ ਹੈ। ਇਹੋ ਜਿਹੇ ਘਰਾਂ 'ਚ ਮਾਂ ਲਕਸ਼ਮੀ ਦਾ ਹਮੇਸ਼ਾ ਵਾਸ ਰਹਿੰਦਾ ਹੈ। ਦੋਸਤੋ, ਗਹਿਣਿਆਂ ਦੀ ਤਰ੍ਹਾਂ ਹੀ ਕੱਪੜਿਆਂ ਦਾ ਸੰਬੰਧ ਵੀ ਮਨੁੱਖ ਦੀ ਕਿਸਮਤ ਦੇ ਨਾਲ ਜੁੜਿਆ ਹੋਇਆ ਹੁੰਦਾ ਹੈ। ਜੋ ਕੱਪੜੇ ਅਸੀਂ ਰੋਜ਼ ਪਾਉਂਦੇ ਹਾਂ, ਉਸਦੇ ਵੀ ਕੁਝ ਨਿਯਮ ਹੁੰਦੇ ਹਨ ਤੇ ਕੁਝ ਇਸ ਤਰ੍ਹਾਂ ਦੀਆਂ ਗਲਤੀਆਂ ਹੁੰਦੀਆਂ ਹਨ ਜੋ ਔਰਤਾਂ ਕਰਦੀਆਂ ਹਨ ਤਾਂ ਉਹਨਾਂ ਦੇ ਘਰ 'ਚ ਗਰੀਬੀ ਆ ਜਾਂਦੀ ਹੈ। ਪਰ ਉਹਨਾਂ ਨੂੰ ਇਸ ਗੱਲ ਦਾ ਬਿਲਕੁਲ ਵੀ ਪਤਾ ਨਹੀਂ ਹੁੰਦਾ ਤੇ ਉਹ ਕਹਿੰਦੀਆਂ ਹਨ ਕਿ ਅਸੀਂ ਤਾਂ ਕੁਝ ਵੀ ਗਲਤ ਨਹੀਂ ਕੀਤਾ, ਫਿਰ ਵੀ ਸਾਡੇ ਘਰ 'ਚ ਬਰਕਤ ਨਹੀਂ ਹੋ ਰਹੀ। ਦੋਸਤੋ, ਕਿਸੇ ਵਿਅਕਤੀ ਦੇ ਵਿਅਕਤੀਤਵ 'ਚ ਉਸਦੇ ਕੱਪੜਿਆਂ ਦਾ ਵੀ ਇੱਕ ਬਹੁਤ ਅਹਿਮ ਕਿਰਦਾਰ ਹੁੰਦਾ ਹੈ। ਕੱਪੜੇ ਨਾ ਸਿਰਫ ਤਨ ਢੱਕਦੇ ਹਨ, ਸਗੋਂ ਉਸ ਵਿੱਚ ਸਾਡੇ ਚਰਿੱਤਰ, ਵਿਵਹਾਰ, ਆਤਮ ਵਿਸ਼ਵਾਸ ਦੀ ਵੀ ਝਲਕ ਹੁੰਦੀ ਹੈ। ਅੱਜ ਕੱਲ੍ਹ ਦੇ ਦੌਰ 'ਚ ਨਵੇਂ ਫੈਸ਼ਨ ਦੇ ਚਲਦੇ ਬਹੁਤ ਸਾਰੇ ਲੋਕ ਕਟੇ-ਫਟੇ ਕੱਪੜੇ, ਜੀਨਸ ਪਹਿਨਣ ਲੱਗ ਗਏ ਹਨ ਤੇ ਕਈ ਵਾਰ ਉਹਨਾਂ ਦੇ ਕੱਪੜਿਆਂ ਤੋਂ ਧਾਗੇ ਨਿਕਲਣ ਲੱਗਦੇ ਹਨ, ਪਰ ਉਹ ਉਹਨਾਂ ਨੂੰ ਬਿਨਾਂ ਸਹੀ ਕੀਤੇ ਹੀ ਉਸ ਦਾ ਇਸਤੇਮਾਲ ਕਰਦੇ ਰਹਿੰਦੇ ਹਨ। ਇਹ ਗਲਤੀਆਂ ਔਰਤਾਂ ਦੁਆਰਾ ਵੀ ਦੇਖੀਆਂ ਜਾਂਦੀਆਂ ਹਨ। ਜੋਤਿਸ਼ ਸ਼ਾਸਤਰ ਮੁਤਾਬਕ ਇਸ ਤਰ੍ਹਾਂ ਦੇ ਕੱਪੜੇ ਪਾਉਣਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਕਟੇ-ਫਟੇ ਕੱਪੜੇ ਪਾਉਣ ਨਾਲ ਸ਼ੁੱਕਰ ਗ੍ਰਹਿ ਪ੍ਰਭਾਵਿਤ ਹੁੰਦਾ ਹੈ ਤੇ ਇਸ ਸਾਡੀ ਜ਼ਿੰਦਗੀ 'ਚ ਹੋਣ ਵਾਲੀਆਂ ਸ਼ੁਭ ਤੇ ਅਸ਼ੁਭ ਘਟਨਾਵਾਂ ਲਈ ਜ਼ਿੰਮੇਵਾਰ ਵੀ ਹੁੰਦਾ ਹੈ। ਜੋਤਿਸ਼ ਸ਼ਾਸਤਰ ਅਨੁਸਾਰ ਕਟੇ-ਫਟੇ ਕੱਪੜੇ ਪਾਉਣ ਨਾਲ ਸਰੀਰ ਦੀ ਤਾਕਤ ਤੇ ਊਰਜਾ ਨਸ਼ਟ ਹੋ ਜਾਂਦੀ ਹੈ ਤੇ ਸਰੀਰ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਜਾਂਦੀਆਂ ਹਨ। ਸ਼ੁੱਕਰ ਗ੍ਰਹਿ ਦੇ ਪ੍ਰਭਾਵ ਤੋਂ ਬਚਣ ਲਈ ਤੁਹਾਨੂੰ ਕਟੇ-ਫਟੇ ਕੱਪੜੇ ਪਾਉਣ ਤੋਂ ਬਚਣਾ ਚਾਹੀਦਾ ਹੈ ਤੇ ਔਰਤਾਂ ਨੂੰ ਘਰ 'ਚ ਇਸ ਤਰ੍ਹਾਂ ਦੇ ਕੱਪੜਿਆਂ ਨੂੰ ਉਸੇ ਵੇਲੇ ਠੀਕ ਕਰ ਲੈਣਾ ਚਾਹੀਦਾ ਹੈ ਜਿਸ ਦੇ ਧਾਗੇ ਨਿਕਲੇ ਹੋਏ ਹੋਣ ਜਾਂ ਫਿਰ ਕਿਤੋਂ ਖਰਾਬ ਹੋ ਗਿਆ ਹੋਵੇ। ਕਿਸੇ ਦੇ ਨਾਲ ਜੇਕਰ ਤੁਹਾਡੇ ਕੱਪੜੇ ਬਹੁਤ ਜ਼ਿਆਦਾ ਪੁਰਾਣੇ ਹੋ ਗਏ ਹਨ ਤਾਂ ਉਸ ਨੂੰ ਪਹਿਨਣਾ ਬੰਦ ਕਰ ਦਿਓ ਤੇ ਉਸ ਨੂੰ ਆਪਣੇ ਘਰ 'ਚੋਂ ਬਾਹਰ ਕਰ ਦਿਓ।
ਫਟੇ ਪੁਰਾਣੇ ਕੱਪੜੇ ਪਾਉਣ ਨਾਲ ਤੁਹਾਡਾ ਆਤਮ ਵਿਸ਼ਵਾਸ ਘਟਦਾ ਹੈ ਤੇ ਘਰ ਵਿੱਚ ਗਰੀਬੀ ਆਉਂਦੀ ਹੈ। ਇਸ ਤੋਂ ਇਲਾਵਾ ਦੋਸਤੋ, ਇੱਕ ਗੱਲ ਦਾ ਜ਼ਰੂਰ ਧਿਆਨ ਰੱਖੋ ਕਿ ਕਦੇ ਵੀ ਸ਼ਨੀਵਾਰ ਦੇ ਦਿਨ ਨਵੇਂ ਕੱਪੜੇ ਖਰੀਦ ਕੇ ਨਹੀਂ ਲਿਆਉਣੇ ਚਾਹੀਦੇ ਤੇ ਰਾਤ ਦੇ ਸਮੇਂ ਨਵੇਂ ਕੱਪੜੇ ਨੂੰ ਕਦੇ ਵੀ ਘਰ ਦੇ ਬਾਹਰ ਨਾ ਛੱਡੋ, ਨਹੀਂ ਤਾਂ ਇਸ ਨਾਲ ਨਕਾਰਾਤਮਕ ਊਰਜਾ ਘਰ ਵਿੱਚ ਪ੍ਰਵੇਸ਼ ਕਰ ਜਾਂਦੀ ਹੈ, ਜੋ ਕਿ ਤੁਹਾਡੀ ਜ਼ਿੰਦਗੀ ਤੇ ਬੁਰਾ ਅਸਰ ਪਾਉਂਦੀ ਹੈ। ਦੋਸਤੋ, ਇਹ ਸਾਰੀ ਜਾਣਕਾਰੀ ਜਨ ਰੁਚੀ ਨੂੰ ਧਿਆਨ 'ਚ ਰੱਖ ਕੇ ਦਿੱਤੀ ਜਾ ਰਹੀ ਹੈ। ਵਾਸਤੂ ਸ਼ਾਸਤਰ ਦੇ ਉਪਾਅ ਆਪਣੀ ਆਸਥਾ ਤੇ ਵਿਸ਼ਵਾਸ ਤੇ ਅਜ਼ਮਾਓ। ਵੀਡੀਓ ਦਾ ਉਦੇਸ਼ ਸਿਰਫ ਤੁਹਾਨੂੰ ਸਲਾਹ ਦੇਣਾ ਹੈ। ਇਸ ਬਾਰੇ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦੇ। ਜੇਕਰ ਅੱਜ ਦੀ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।